ਲੈ ਆਈ?
ਆਹ ਵਾਲਾ ਖਾਲੀ।
ਸ਼ਾਬਾਸ਼। ਢੱਕਣ ਵੀ ਲੈ ਆਈ?
ਢੱਕਣ ਵੀ ਆ, ਆਵੇ ਉੱਪਰ ਹੀ ਲੱਗਾ।
ਆ ਲੈ ਕੇ ਗਈ ਸੀ। ਤੂੰ ਪਤਾ ਕੀ ਕਰਿਆ ਕਰ, ਜਿਵੇਂ ਹੁਣ ਆਹ ਡੱਬਾ ਹੈ, ਤੂੰ ਕੀ ਕਰਦੀ ਆ, ਢੱਕਣ ਇਹਦਾ ਤਵੀ ਦੇ ਤੇ ਰੱਖਦਾ, ਢੱਕਣ ਇਹਦਾ ਨਾਲ ਰੱਖਿਆ ਕਰ।
ਆਵੇ ਲਾ ਤਾਂ ਵੀ ਲੱਗ।
ਇਹਨਾਂ ਨੂੰ ਲਾ ਕੇ ਢੱਕਣ ਸਾਰਿਆਂ ਦੇ ਸਹੀ ਤਰੀਕੇ ਨਾਲ ਚੀਜ਼ ਰੱਖਿਆ ਕਰ। ਇਹਦੇ ਤੇ ਕੱਪੜਾ ਮਾਰਨ ਵਾਲਾ ਪਿਆ, ਇਹਦੇ ਤੇ ਕੱਪੜਾ ਮਾਰ, ਇਹਦੇ ਤੇ ਡੱਬੇ ਰੱਖ।
ਆ ਵੇ ਮਾਰ।
ਹਰ ਇੱਕ ਚੀਜ਼ ਪ੍ਰੋਪਰ ਤਰੀਕੇ ਨਾਲ ਰੱਖਿਆ ਕਰ। ਉਹ ਡੱਬਾ ਕੰਚ ਦਾ ਨਾ ਉਹ ਉੱਥੇ ਪਿਆ, ਉਹਨੂੰ ਅੰਦਰਲੇ ਪਾਸੇ ਰੱਖ, ਠੀਕ ਹੈ? ਤੇਰੇ ਢੱਕਣ ਕਿਤੇ ਹੋਰ ਹੁੰਦੇ ਨੇ, ਡੱਬੇ ਕਿਤੇ ਹੋਰ ਹੁੰਦੇ ਨੇ। ਐ ਨਹੀਂ ਕਰਨਾ, ਸਿੱਖ ਲਾ ਹੁਣ ਕੰਮ ਕਰਨਾ। ਲਓ ਜੀ, ਆਪਾਂ ਇਹਨੂੰ ਡਾਇਰੈਕਸ਼ਨਸ ਦੇ ਰਹੇ ਹਾਂ ਸੰਦੀਪ ਨੂੰ। ਵੈਸੇ ਤਾਂ ਖਰੇ ਵਧੀਆ ਕੰਮ ਕਰਨ ਲੱਗ ਗਈ ਹੁਣ, ਪਹਿਲਾਂ ਹੀ ਵਧੀਆ ਹੀ ਕਰਦੀ ਸੀ, ਪਰ ਜਦੋਂ ਆਪਾਂ ਕਿਸੇ ਹੋਰ ਘਰੇ ਆ ਕੇ ਕੰਮ ਕਰਦੇ ਹਾਂ ਥੋੜਾ ਜਿਹਾ ਔਖਾ ਹੋ ਹੀ ਜਾਂਦਾ, ਪਤਾ ਨਹੀਂ ਲੱਗਦਾ, ਹੌਲੀ ਹੌਲੀ ਪਤਾ ਲੱਗਦਾ। ਤੇ ਹੁਣ ਇਹ ਵਧੀਆ ਕਰਨ ਲੱਗ ਗਈ। ਤੇ ਬਾਕੀ ਹਵਾ ਚੱਲ ਰਹੀ ਹੈ, ਅੱਜ ਮੌਸਮ ਠੰਡਾ ਹੈ ਤੇ ਬੈਕ ਪੇਨ ਨੂੰ ਥੋੜਾ ਜਿਹਾ ਫਰਕ ਹੈ, ਜ਼ਿਆਦਾ ਨਹੀਂ ਫਰਕ, ਹਜੇ ਪੇਨ ਹੋ ਰਹੀ ਹੈ। ਤੇ ਬਾਰਿਸ਼ ਕਿਹਦੇ ਕਿਹਦੇ ਹੋਈ ਹੈ, ਕਿੱਥੇ ਕਿੱਥੇ ਹੋਈ ਹੈ, ਜ਼ਰੂਰ ਦੱਸਿਓ। ਆਪਣੇ ਤਾਂ ਬਾਰਿਸ਼ ਹੋਈ ਰਾਤ, ਭਾਵੇਂ ਥੋੜੀ ਹੋਈ ਪਰ ਠੰਡੀ ਹਵਾ ਚੱਲ ਰਹੀ ਹੈ ਹੁਣ। ਅੱਜ ਮੌਸਮ ਵਧੀਆ ਹੈ, ਗਰਮੀ ਨੇ ਨਾ ਵੱਟ ਹੀ ਕੱਢੇ ਪਏ ਸੀਗੇ। ਤੇ ਸਾਰੀਆਂ ਭੈਣਾਂ ਜ਼ਰੂਰ ਦੱਸਿਓ ਤੁਹਾਡੇ ਬਾਰਿਸ਼ ਹੋਈ, ਤੁਹਾਨੂੰ ਠੰਡਕ ਮਿਲੀ ਥੋੜੀ ਜਿਹੀ ਕਿ ਨਹੀਂ ਮਿਲੀ, ਹੈ ਨਾ? ਇੰਨੇ ਕੁ ਨਾਲ ਹੀ ਭਾਵੇਂ ਚਾਰ ਕਣੀਆਂ ਪੈ ਜਾਣ, ਪੌਦੇ ਦਰਖਤ ਸਾਰੇ ਧੋਏ ਜਾਂਦੇ ਆ, ਸੋਹਣਾ ਸੋਹਣਾ ਲੱਗਦਾ ਆਲਾ ਦੁਆਲਾ, ਫਿਰ ਵਧੀਆ ਲੱਗਦਾ। ਤੇ ਬਾਕੀ ਆਹ ਸੂਟ ਦੀ ਨਾ ਭੈਣਾਂ ਦੀ ਬੜੀ ਡਿਮਾਂਡ ਸੀਗੀ ਜੀ, ਬਹੁਤ ਜ਼ਿਆਦਾ। ਤੇ ਇੱਕ ਭੈਣ ਨੂੰ ਤਾਂ ਮੈਂ ਬਣਾ ਕੇ ਭੇਜ ਵੀ ਦਿੱਤਾ, ਹਨਾ, ਕੋਟ ਸੈੱਟ ਬਣਾ ਕੇ ਭੇਜਿਆ ਸੀਗਾ। ਤੇ ਬਾਕੀ ਦੁਬਾਰਾ ਮਿਲਿਆ ਹੀ ਨਹੀਂਗਾ। ਅਗਰ ਆਇਆ ਤਾਂ ਮੈਂ ਤੁਹਾਨੂੰ ਦੁਬਾਰਾ ਜ਼ਰੂਰ ਦਿਖਾਉਂਗੀ, ਜਿਹਨਾਂ ਜਿਹਨਾਂ ਭੈਣਾਂ ਨੇ ਮੰਗੇ ਸੀ ਉਹਨਾਂ ਨੂੰ ਆਪਾਂ ਫਿਰ ਜ਼ਰੂਰ ਦੇਵਾਂਗੇ। ਤੇ ਮੈਂ ਦੁਬਾਰਾ ਪਤਾ ਵੀ ਕਰਕੇ ਆਈ ਸੀਗੀ, ਪਰ ਦੁਬਾਰਾ ਮਿਲਿਆ ਨਹੀਂ ਹੈਗਾ। ਕਈ ਵਾਰੀ ਕੋਈ ਚੀਜ਼ ਹੀ ਇਹੋ ਜਿਹੀ ਹੁੰਦੀ ਵੀ ਦੁਬਾਰਾ ਮਿਲਦੀ ਵੀ ਨਹੀਂ ਹੈਗੀ, ਇੱਕ ਵਾਰੀ ਮਿਲਦੀ ਹੈ, ਹਨਾ। ਚਲੋ ਬਾਹਰ ਦੇਖ ਕੇ ਅੱਗੇ ਮੌਸਮ ਦਿਖਾਵਾਂ ਤੁਹਾਨੂੰ। ਇੰਨਾ ਸੋਹਣਾ ਮੌਸਮ ਹੋਇਆ ਪਿਆ, ਇੰਨੀ ਸੋਹਣੀ ਹਵਾ ਚੱਲੀ ਜਾਂਦੀ ਹੈ, ਬੜਾ ਵਧੀਆ। ਬਾਹਰ ਤਾਂ ਦੇਖੋ ਤੁਸੀਂ, ਘਾਹ ਦੀ ਤਾਂ ਕਟਿੰਗ ਕਰਨ ਵਾਲੀ ਹੈ, ਬਹੁਤ ਜ਼ਿਆਦਾ ਹੋਇਆ ਪਿਆ ਹੁਣ। ਤੇ ਪਰ ਨਾ ਫੁੱਲ ਬੂਟੇ ਐਨ ਵਧੀਆ ਹੋ ਜਾਂਦੇ ਨੇ, ਬਹੁਤ ਸੋਹਣੇ ਲੱਗਦੇ ਆ। ਲਓ ਹਵਾ ਕਿੰਨੀ ਸੋਹਣੀ ਚੱਲਦੀ ਆ ਬਾਹਰ ਅੱਜ, ਐਂ ਲੱਗਦਾ ਹੁੰਦਾ ਵੀ ਇਹਨਾਂ ਨੂੰ ਵੀ ਆਰਾਮ ਜਿਹਾ ਹੀ ਆ ਗਿਆ। ਬਹੁਤ ਹਵਾ ਚੱਲਦੀ ਹੈ ਅੱਜ, ਠੰਡੀ ਠੰਡੀ ਹਵਾ ਚੱਲਦੀ ਹੈ। ਆਪਣੀ ਦੁਪਹਿਰ ਖਿੜੀ ਬਹੁਤ ਸੋਹਣੀ ਖਿੜੀ ਪਈ ਹੈ, ਹੁਣ ਤੁਹਾਨੂੰ ਨੇੜੇ ਜਾ ਕੇ ਦਿਖਾਉਣੀ ਆ। ਉੱਪਰ ਨੂੰ ਨਾ ਪਤਾ ਨਹੀਂ ਕਿਵੇਂ ਖੜਮੀ ਜਿਹੀ ਹੋਈ ਪਈ ਹੈ ਇਹ। ਇਹ ਮੈਂ ਇੱਕ ਇੱਕ ਦੋ ਦੋ ਡੱਕੇ ਜਿਹੇ ਲਾਏ ਸੀ, ਦੇਖੋ ਕਿੰਨੀ ਸੋਹਣੀ ਹੋ ਗਈ ਹੈ। ਹਜੇ ਉੱਪਰਲੇ ਘੱਟ ਵਧੀਆ ਖਿੜਿਆ, ਨੀਚੇ ਵਾਲੀ ਤਾਂ ਬੜੀ ਸੋਹਣੀ ਖਿੜੀ ਹੈ। ਇੰਨੀ ਵਧੀਆ ਹਵਾ ਚੱਲਦੀ ਹੈ। ਉਹ ਹਿਬਿਸਕਸ ਦਾ ਕਈ ਭੈਣਾਂ ਪੁੱਛਦੀਆਂ ਰਹਿੰਦੀਆਂ ਨੇ ਵੀ ਜਿਹੜਾ ਆਪਾਂ ਸੀਰਮ ਦੇ ਵਿੱਚ ਹਿਬਿਸਕਸ ਦੇ ਪੱਤੇ ਪਾਉਣੇ ਹੁੰਦੇ ਆ, ਵੀ ਉਹ ਕਿਹੋ ਜਿਹਾ ਪੌਦਾ ਹੁੰਦਾ। ਆਹ ਦੇਖੋ ਜੀ, ਇਹੋ ਜਿਹੇ ਫੁੱਲ ਹੁੰਦੇ, ਇਹਨੂੰ ਚਾਈਨਾ ਰੋਜ਼ ਵੀ ਕਹਿੰਦੇ ਆ। ਆਪਣੇ ਨਾ ਇੰਡੀਆ 'ਚ ਇਹਨੂੰ ਚਾਈਨਾ ਰੋਜ਼ ਵੀ ਕਹਿੰਦੇ ਨੇ। ਇਸ ਤਰ੍ਹਾਂ ਦੇ ਇਹਦੇ ਫਲਾਵਰ ਹੁੰਦੇ ਨੇ, ਵਿੱਚ ਇਹਦੇ ਇੱਕ ਆਹ ਡੰਡੀ ਜਿਹੀ ਹੁੰਦੀ ਆ, ਦੇਖੋ ਤੁਸੀਂ ਫੁੱਲ ਦੇ ਵਿੱਚ ਨਾ ਇੱਕ ਡੰਡੀ ਹੁੰਦੀ ਹੈ ਇਹ, ਤੇ ਇਦਾਂ ਦੇ ਇਹਦੇ ਪੱਤੇ ਹੁੰਦੇ ਆ। ਆਹ ਦੇਖੋ ਬੜੇ ਹੀ ਸੋਹਣੇ ਫੁੱਲ ਚਿੱਟੇ ਚਿੱਟੇ ਖਿੜੇ ਹੋਏ ਨੇ, ਬਹੁਤ ਸੋਹਣਾ ਲੱਗਦਾ ਜੀ ਆਲਾ ਦੁਆਲਾ ਜਦੋਂ ਦਰਖਤਾਂ ਦੇ ਨਾਲ ਨਾ, ਬਹੁਤ ਪਿਆਰੇ ਲੱਗਦੇ ਨੇ।
ਇੱਕ ਨਾ ਆਪਣੇ ਦੁਪਹਿਰ ਖਿੜੀ ਨਾ ਬਾਹਰ ਊਂ ਹੀ ਹੋ ਜਾਂਦੀ ਆ। ਬਾਹਰ ਜਿੱਥੇ ਆਪਣੀਆਂ ਸਬਜ਼ੀਆਂ ਲਾਈਆਂ ਨੇ, ਉੱਥੇ ਇੰਨੀ ਦੁਪਹਿਰ ਖਿੜੀ ਹੋਈ ਹੋਈ ਹੈ। ਉੱਥੋਂ ਲਿਆ ਲਿਆ ਕੇ ਨਾ ਮੈਂ ਤੋੜ ਤੋੜ ਕੇ, ਹੁਣ ਵੀ ਹੋ ਜਾਂਦੀ ਹੈ, ਵਿੱਚ ਫੁੱਲ ਲੱਗੇ ਪਏ ਹੁੰਦੇ ਨੇ ਬਾਹਰਲੇ ਪਾਸੇ। ਤੇ ਹੁਣ ਮੈਂ ਉਹ ਗਮਲਿਆਂ 'ਚ ਲਾਈ ਆ ਉੱਧਰ, ਜਿਹੜੇ ਗਮਲੇ ਖਾਲੀ ਸੀ ਉਹਨਾਂ 'ਚ ਲਾਤੀ। ਕੁਛ ਕੁ ਗਮਲੇ ਹਜੇ ਵੀ ਖਾਲੀ ਪਏ ਨੇ, ਉਹ ਕੁਛ ਉਹ ਨੀਚੇ ਥੱਲੇ ਉੱਗਰੀ ਪਈ ਹੈ। ਬਸ ਜਿੱਥੇ ਮਾੜੀ ਮੋਟੀ ਕਿਤੇ ਡਿੱਗ ਜਾਂਦੀ ਹੈ, ਉੱਥੇ ਹੀ ਵੱਧ ਜਾਂਦੀ ਹੈ, ਤਾਂ ਵਾਧੂ ਹੋ ਜਾਂਦੀ ਹੈ। ਇਹਦਾ ਕੋਈ ਇੰਨਾ ਨਹੀਂ ਹੁੰਦਾ ਹੈਗਾ। ਤੇ ਗਲਦੌਦੀ ਸਾਰੀ ਮੈਂ ਪਟਾ ਦੇਣੀ ਹੈ ਮਾਲੀ ਤੋਂ। ਮਾਲੀ ਵੀ ਬਸ ਆਪ ਘਰੇ ਨਹੀਂ ਹੋਈਦਾ, ਕੰਮ ਐਸਾ ਵੈਸਾ ਹੀ ਕਰਦਾ ਮਾਲੀ ਵੀ। ਫਿਰ ਮੈਂ ਤੁਹਾਨੂੰ ਦਿਖਾਉਣੀ ਹੈ ਕਿੰਨਾ ਗਾਹ ਪਿਆ ਪਿਆ ਹੁਣ ਘਾਹ ਦੇ ਵਿੱਚ। ਆਹ ਦੇਖੋ ਲੈ, ਹੁਣ ਆਹ ਵਾਧੂ ਉੱਗਰਿਆ ਪਿਆ। ਹੁਣ ਬੂਟੀ ਜੀ ਨਾ ਜਿਹੜੀ ਇਹ ਬਹੁਤ ਉੱਗਰੀ ਪਈ ਹੈ। ਇਹ ਉਹ ਮਾਲੀ ਹੱਥਾਂ ਨਾਲ ਕੱਢਦਾ ਨਹੀਂ। ਜੇ ਉਹ ਹੱਥਾਂ ਨਾਲ ਕੱਢ ਦੇਵੇ ਨਾ, ਫਿਰ ਇਹ ਅੱਗੇ ਨਾ ਵਧੇ, ਫਿਰ ਇਹੀ ਅੱਗੇ ਦੀ ਅੱਗੇ ਵਧੀ ਜਾਂਦੀ ਹੈ, ਸਾਰਾ ਘਾਹ ਖਰਾਬ ਹੋਈ ਜਾਂਦਾ। ਲੈ, ਇਹ ਕੱਢਣੀ ਬਹੁਤ ਜ਼ਰੂਰੀ ਹੁੰਦੀ ਹੈ। ਆਪ ਘਰ ਨਹੀਂ ਹੋਈਦਾ, ਮਾਲੀ ਪਿੱਛੋਂ ਆਉਂਦਾ, ਸਾਰਾ ਕੰਮ ਹੈ ਜਿਹੜਾ ਉਹ ਵਿੱਚ ਹੀ ਰਹਿ ਜਾਂਦਾ। ਇਹੋ ਜਿਹੇ ਕੰਮ ਨਾ ਦੇਖਦੇ ਪਾਪਾ ਆਪ ਕਰਦੇ ਹੁੰਦੇ ਸੀਗੇ, ਉਹ ਮਾਲੀ ਤੋਂ ਨਹੀਂ ਕਰਾਉਂਦੇ ਸੀ, ਤਾਂ ਫਿਰ ਘਾਹ ਬਹੁਤ ਵਧੀਆ ਹੁੰਦਾ ਸੀ ਸਾਡੇ। ਉਹ ਤਾਂ ਕਦੇ ਵੀ ਮਾਲੀ ਨਹੀਂ ਸੀ ਲਾਉਂਦੇ, ਪਰ ਹੁਣ ਐਡਾ ਵੱਡਾ ਹੁਣ ਮੇਨਟੇਨ ਨਹੀਂ ਨਾ ਮੈਂ ਕਰ ਪਾਉਂਦੀ ਹੈਗੀ, ਲੇਡੀਜ਼ ਤੋਂ ਨਹੀਂ ਹੁੰਦਾ ਹੈਗਾ ਇੰਨਾ ਕੰਮ। ਲਓ ਕਿੰਨੀ ਹੋਈ ਪਈ ਆ ਬੂਟੀ, ਤੇ ਐ ਨਹੀਂ ਵੀ ਮੈਂ ਇਹਨੂੰ ਕੱਢ ਦਿਆਂ ਹੱਥਾਂ ਨਾਲ, ਪਹਿਲਾਂ ਮਸ਼ੀਨ ਮਾਰ ਦੂਗਾ, ਉਹ ਮਸ਼ੀਨ ਨਾਲ ਅੱਗੇ ਦੀ ਅੱਗੇ ਫੈਲ ਜਾਂਦੀ ਹੈ, ਸਾਰੇ ਘਾਹ ਦੇ ਵਿੱਚ ਹੋਈ ਜਾਂਦੀ ਹੈ। ਲੈ ਕੋਈ ਟਾਈਮ ਨਹੀਂ ਲੱਗਦਾ ਬਸ ਕੱਢਣ ਦੇ ਇਹਦੇ ਤੇ, ਮਿੰਟ 'ਚ ਕੱਢਤੀ ਮੈਂ। ਜੇ ਮੈਂ ਪੁੱਛੂੰਗੀ ਕਹੂਗਾ ਕੱਢਦਾ ਹੁੰਨਾ ਜੀ ਪਹਿਲਾਂ, ਫੇਰ ਮਸ਼ੀਨ ਮਾਰਦਾ। ਜੇ ਕੱਢਦਾ ਹੁੰਦਾ ਤਾਂ ਇੰਨੀ ਥੋੜ੍ਹੀ ਫੈਲਣੀ ਸੀ। ਜਦੋਂ ਆਪਾਂ ਕਿਸੇ ਤੇ ਕੰਮ ਛੱਡਦੇ ਆ ਨਾ, ਫਿਰ ਇਹੋ ਜਿਹੇ ਕੰਮ ਹੁੰਦੇ ਆ। ਆਪਾਂ ਕਹਿ ਤਾਂ ਦਿੰਨੇ ਆ ਵੀ ਇੰਡੀਆ 'ਚ ਕੰਮ ਹੈ ਨੀਗਾ, ਕੰਮ ਹੈ ਨੀਗਾ, ਪਰ ਇੰਡੀਆ 'ਚ ਕੋਈ ਕੰਮ ਕਰਕੇ ਰਾਜੀ ਵੀ ਨਹੀਂ ਹੈਗਾ। ਜੇ ਤਾਂ ਤੁਸੀਂ ਸਿਰ ਤੇ ਖੜੇ ਹੋ ਤਾਂ ਅਗਲਾ ਕੰਮ ਕਰਦਾ ਹੈ, ਨਹੀਂ ਤਾਂ ਬਸ। ਲੈ ਇੰਨੇ ਨਾਲ ਹੀ ਪੱਟੀ ਜਾਂਦੀ ਹੈ, ਪੋਲੀ ਜਿਹੀ ਹੁੰਦੀ ਹੈ ਇਹ। ਪਰ ਜਿੰਨੀ ਇਹ ਗਾਂਹ ਵਧੀ ਜਾਂਦੀ ਹੈ, ਫਿਰ ਓਨਾ ਹੀ ਘਾਹ ਭੈੜਾ ਲੱਗਦਾ, ਖਰਾਬ ਹੋਈ ਜਾਂਦਾ।
ਵੈਸੇ ਆਪਾਂ ਕਹਿ ਦਿੰਦੇ ਆ ਵੀ ਇੰਡੀਆ 'ਚ ਕੰਮ ਨਹੀਂ ਆ, ਇੰਡੀਆ 'ਚ ਕੰਮ ਹੈਗਾ, ਪਰ ਇੰਡੀਆ 'ਚ ਕੰਮ ਕਰਕੇ ਕੋਈ ਰਾਜੀ ਨਹੀਂ। ਹੁਣ ਤੁਸੀਂ ਐਂ ਦੇਖੋ ਵੀ ਆਪਣੇ ਬੱਚੇ ਬਾਹਰ ਜਾਂਦੇ ਨੇ, ਉੱਥੇ ਅਗਲਾ ਜਮਾਂ ਸਿਰ 'ਤੇ ਖੜ੍ਹ ਕੇ ਕੰਮ ਕਰਾਉਂਦਾ, ਨਾ ਤਾਂ ਕੋਈ ਬਹਿਣ ਦਿੰਦਾ ਨਾ ਖੜ੍ਹਨ ਦਿੰਦਾ, ਹੈ ਨਾ। ਜੇ ਖੜ੍ਹਨ ਦਾ ਕੰਮ ਹੈ ਤਾਂ ਸਾਰੀ ਦਿਹਾੜੀ ਖੜ੍ਹੇ ਰਹਿਣਾ, ਜੇ ਬੈਠਣ ਦਾ ਕੰਮ ਹੈ ਤਾਂ ਬੈਠੇ ਹੀ ਰਹਿਣਾ। ਅਤੇ ਇੱਥੇ ਕੌਣ ਕਰਦਾ ਜੀ ਕੰਮ? ਹੁਣ ਦੇਖ ਲਓ ਮਾਲੀ ਆਉਂਦਾ ਮੇਰੇ ਪਿੱਛੋਂ, ਹੁਣ ਇੰਨੀ ਬੂਟੀ ਹੋਈ ਪਈ ਆ ਘਾਹ ਦੇ ਵਿੱਚ, ਅਤੇ ਕਹੂਗਾ ਜੀ ਮੈਂ ਕੱਢਤੀ ਸੀ, ਮੈਂ ਕੱਢਤੀ ਸੀ, ਇਹ ਹੋਰ ਹੋ ਜਾਂਦੀ ਹੈ ਦੁਬਾਰਾ। ਅਤੇ ਥਾਂ ਥਾਂ ਹੋ ਗਈ, ਪਹਿਲਾਂ ਉੱਥੋਂ ਸ਼ੁਰੂ ਹੋਈ ਸੀਗੀ ਅਤੇ ਹੁਣ ਵੀ ਜੇ ਇਹਨੂੰ ਨਾ ਕੱਢਿਆ ਤਾਂ ਸਾਰੇ ਘਾਹ ਦੇ ਵਿੱਚ ਫੈਲ ਜੂਗੀ, ਬਹੁਤ ਜ਼ਿਆਦਾ ਫੈਲੀ ਪਈ ਹੈ। ਸਿਰ 'ਤੇ ਖੜ੍ਹ ਜਾਓ ਤਾਂ ਕੰਮ ਕਰਦੇ ਨੇ ਅਤੇ ਨਹੀਂ ਤਾਂ ਨਹੀਂ ਕਰਦੇ ਨੇ। ਪਰ ਉੱਥੇ ਦੇਖ ਲਓ ਤੁਸੀਂ ਆਪਣੇ ਆਪ ਹੀ ਆਪਣੇ ਜਵਾਕ ਕਰੀ ਜਾਂਦੇ ਨੇ। ਉਹਨਾਂ ਨੂੰ ਪਤਾ ਹੈ ਉੱਥੇ ਜਾ ਕੇ ਸਿਸਟਮ ਹੀ ਇਹੋ ਜਿਹਾ, ਉਹ ਸਿਸਟਮ ਦੇ ਵਿੱਚ ਜਾ ਕੇ ਉੱਦਾਂ ਦੀ ਹੋ ਜਾਂਦੇ ਨੇ। ਪਰ ਕੋਈ ਕਰਕੇ ਰਾਜੀ ਨਹੀਂ ਹੈਗਾ ਜੀ, ਕੰਮ ਹੈਗਾ ਪਰ ਕੋਈ ਕਰਨਾ ਨਹੀਂ ਚਾਹੁੰਦਾ। ਆਹ ਦੇਖ ਲਿਆ ਮੈਂ ਹਾਲ ਆਪਣਾ। ਚਲੋ ਚੱਲੀਏ ਜੀ ਹੁਣ ਆਪਾਂ ਵੀ ਆਪਦਾ ਕੰਮ ਕਰੀਏ, ਲੇਟ ਬਹੁਤ ਹੋ ਗਏ। ਬੂਟੀ ਜੀ ਤਾਂ ਮੈਨੂੰ ਬਹੁਤ ਦਿਖੀ ਜਾਂਦੀ ਹੈ, ਪਰ ਮੈਨੂੰ ਲੱਗਦਾ ਇਹ ਮੈਨੂੰ ਹੌਲੀ ਹੌਲੀ ਆਪ ਹੀ ਕੱਢਣੀ ਪੈਣੀ ਆ ਟਾਈਮ ਚੋਂ ਟਾਈਮ ਕੱਢ ਕੇ, ਅਤੇ ਕਿਉਂਕਿ ਸ਼ੋਪ 'ਤੇ ਵੀ ਜਾਣਾ ਬਹੁਤ ਜ਼ਰੂਰੀ ਆ, ਫੋਨ ਆਏ ਹੋਏ ਨੇ। ਹੁਣ ਮੈਂ ਜਾਂਦੀ ਹਾਂ, ਫਿਰ ਦੇਖਦੀ ਹਾਂ, ਕੱਲ੍ਹ ਨੂੰ ਫਿਰ ਥੋੜ੍ਹੀ ਝੁੱਟੀ ਲਾ ਦੂੰਗੀ। ਇੰਨੇ ਕੁ 'ਚ ਇੰਨਾ ਢੇਰ ਲਾਤਾ। ਹੁਣ ਮੈਂ ਸੰਦੀਪ ਨੂੰ ਕਹਿੰਦੀ ਹਾਂ ਵੀ ਚੱਕ ਦੇ ਇਹਨੂੰ ਤੂੰ ਹੁਣ ਇੱਥੋਂ। ਚੱਲੀਏ? ਹੈਂ?
ਹੋਰ ਉਹਦਾ ਤਾਂ ਫੋਨ ਆਇਆ ਵੀ ਮੈਂ ਤਾਂ ਆ ਗਿਆ।
ਕਿਹਦਾ? ਚਲੋ ਆ ਗਈ ਮੈਂ।
ਦੀਦੀ ਉਹ ਟੇਬਲ ਤਾਂ ਆਵੇ ਬਹੁਤ।
ਨਹੁੰ ਭਰ ਗਏ ਮਿੱਟੀ ਨਾਲ।
ਹੈਂ ਦੀਦੀ, ਉਹ ਟੇਬਲ ਤਾਂ
ਹੈਂ? ਇਹ ਕਾਹਦੇ ਵਾਸਤੇ ਦੇਣਾ ਹੈ?
ਨਹੀਂ ਕੱਢਿਆ ਵਿੱਚੋਂ।
ਇਹ ਡਬਲ ਹੈ ਮੈਨੂੰ ਲੱਗਦਾ। ਨਹੀਂ ਨਹੀਂ, ਇਹ ਸਾਡੇ ਸਕੂਲ ਦਾ ਹੈ, ਮੈਂ ਲੈ ਕੇ ਆਈ ਹਾਂ, ਧੋਣਾ ਹੈ ਇਹ। ਇਹ ਤੇ ਨਾ ਸਰਫ ਪਾ ਕੇ ਤੇ ਕੱਪੜਾ ਮਾਰਦੀ ਉੱਪਰ, ਇਹਨੂੰ ਧੋ ਕੇ ਤੇ ਮੈਂ ਸਕੂਲ ਤੋਂ ਬਾਅਦ ਛੁੱਟੀਆਂ ਤੋਂ ਬਾਅਦ ਲੈ ਕੇ ਜਾਊਂਗੀ।
ਠੀਕ।
ਚੰਗਾ ਚੰਗਾ ਹੋਵੇ ਤੂੰ ਕੱਢ ਲਿਆ, ਮੈਂ ਤਾਂ ਭੁੱਲ ਗਈ ਸੀ।
ਇੱਥੇ ਮੈਂ ਹੀ।
ਚਲੋ ਵੀ ਚੱਲੀਏ।
ਕੀ ਬਣਾ ਲਿਆ ਅੱਜ?
ਘਾਹ ਦਾ ਕੋਈ ਹਾਲ ਹੀ ਨਹੀਂ ਸੀ, ਘਾਹ ਦੇ ਵਿੱਚ ਇੰਨੀ ਬੂਟੀ ਉੱਗੀ ਪਈ ਹੈ, ਅਜੇ ਵੀ ਥਾਂ ਥਾਂ ਤੇ ਉੱਗੀ ਪਈ ਹੈ, ਉਹ ਕੱਢਣ ਵਾਲੀ ਹੈ ਬੂਟੀ ਹਜੇ ਵੀ, ਨਹੀਂ ਤਾਂ ਸਾਰਾ ਘਾਹ ਖਰਾਬ ਹੋ
ਤੇ ਕੱਲ ਵੀ ਉਹ ਵੀਡੀਓ ਬਣਾਈ ਜਾਂਦਾ।
ਦੀਦੀ, ਆ ਸੂਟ
ਜਾਊਗਾ।
ਮੈਂ ਤਾਂ ਵੀਡੀਓ ਪੁੱਛਦੀ ਆ ਕੀ ਬਣਾਈ ਹੈ।
ਧੋਣਾ ਵਾ।
ਹਾਂ
ਆ ਸੂਟ ਧੋਣਾ।
ਕੀ ਇਹ ਵੀ ਧੋਣ ਵਾਲਾ ਹੈ?
ਆ ਲੈ।
ਆਹ ਭਾਂਡੇ ਲੈ ਜਾ।
ਆ
ਚਲੋ ਆ ਜਾ।
ਪਾਣੀ ਪਾਣੀ ਦਾ।
ਚੱਲ।
ਆ ਵੀ ਰੱਖ ਦੇ ਉਧਰ ਲੰਘ ਜਾ। ਆ ਲੈ, ਆ ਵੀ ਲੈ ਲੈ। ਲਓ ਜੀ, ਸ਼ਾਪ ਤੋਂ ਆਪਾਂ ਆ ਗਏ ਹਾਂ ਤੇ ਮੈਂ ਬਣਾ ਰਹੀ ਹਾਂ ਹੁਣ ਮੈਂਗੋ ਸ਼ੇਕ। ਤੇ ਮੈਂਗੋ ਆਪਾਂ ਕੱਟ ਲਿਆ, ਦੁੱਧ ਇੱਧਰ ਕੱਢਿਆ ਪਿਆ। ਚੀਨੀ ਆਪਾਂ ਪਾਉਂਦੇ ਨਹੀਂ ਹੁੰਦੇ ਕਿਉਂਕਿ ਪਹਿਲੇ ਮਿੱਠਾ ਹੀ ਹੁੰਦਾ ਮੈਂਗੋ, ਤੇ ਜ਼ਿਆਦਾ ਮਿੱਠੇ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ। ਕਈ ਵਾਰ ਨਾ ਬੱਚੇ ਬੁੱਚੇ ਜ਼ਿਆਦਾ ਮੰਗਦੇ ਹੁੰਦੇ ਆ ਮਿੱਠਾ। ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਹੁਣ ਆਪਾਂ, ਕਿਉਂਕਿ ਨਾ ਅੰਬ ਬਹੁਤ ਜ਼ਿਆਦਾ ਸੀਗਾ, ਗਲਾਸ ਜਮੀ ਭਰਿਆ ਪਿਆ ਸੀਗਾ ਉੱਪਰ ਤੱਕ। ਇਹ 'ਚ ਤਾਂ ਬਹੁਤ ਛੇਤੀ ਬਣ ਜਾਂਦਾ ਜੀ, ਬੜਾ ਸੁੱਖ ਹੈ ਇਹ ਚੀਜ਼ ਦਾ, ਤਾਂ ਤੁਸੀਂ ਇਹ ਜ਼ਰੂਰ ਲੈ ਕੇ ਆਇਓ। ਮੈਂ ਨਾ ਇਹ ਬਠਿੰਡੇ ਤੋਂ ਲੈ ਕੇ ਆਈ ਸੀ, ਮੈਨੂੰ ਲੱਗਦਾ ਮੈਂ ਇੱਕੀ ਸਾਢੇ ਇੱਕੀ ਸੌ ਦਾ ਲੈ ਕੇ ਆਈ ਸੀ, ਲੀ ਸਟਾਰ ਦਾ ਇਹ, ਤੇ ਤੁਸੀਂ ਤੁਹਾਨੂੰ ਆਨਲਾਈਨ ਵੀ ਮਿਲ ਸਕਦਾ ਹੈ। ਲਓ ਜੀ, ਇਹ ਤਾਂ ਬਣ ਗਿਆ। ਖਲਾਰਾ ਨਹੀਂ ਜ਼ਿਆਦਾ ਪੈਂਦਾ, ਇੱਕ ਗਲਾਸ ਹੀ ਹੁੰਦਾ ਗੰਦਾ। ਪਰ ਬਸ ਐਂ ਆ ਵੀ ਇਹਨੂੰ ਇਹਨਾਂ ਚੀਜ਼ਾਂ ਨੂੰ ਨਾ ਨਾਲ ਦੀ ਨਾਲ ਰੱਖ ਦਿਓ ਤੁਸੀਂ ਇਕੱਠੇ ਕਰਕੇ, ਫੇਰ ਨਹੀਂ ਇਹਨਾਂ ਨੂੰ ਕੁਛ ਹੁੰਦਾ। ਬਸ ਵਰਤਣਾ ਥੋੜ੍ਹਾ ਜਿਹਾ ਧਿਆਨ ਨਾਲ ਪੈਂਦੀਆਂ ਨੇ ਇਹ ਚੀਜ਼ਾਂ, ਫਿਰ ਤਾਂ ਇਹਨਾਂ ਨੂੰ ਹੁੰਦਾ ਹੀ ਨਹੀਂ ਜੀ ਕੁਛ। ਲਓ ਜੀ, ਹੁਣ ਆਪਾਂ ਮੈਂਗੋ ਸ਼ੇਕ ਬਣਾ ਲਿਆ ਤੇ ਫੁਲਕਾ ਆਪਾਂ ਖਾਣਾ ਹੈ ਹਜੇ। ਇਹਨੂੰ ਮੈਂ ਰੱਖ ਦਿੰਦੀ ਹਾਂ ਫਰਿੱਜ 'ਚ, ਇੱਕ ਇੱਕ ਫੁਲਕਾ ਖਾ ਲਾਂਗੇ ਤੇ ਫਿਰ ਆਪਾਂ ਮੈਂਗੋ ਸ਼ੇਕ ਪੀਵਾਂਗੇ। ਲਓ ਜੀ, ਗਲਾਸ ਨੂੰ ਮੈਂ ਧੋ ਕੇ ਰੱਖ ਦਿੰਦੀ ਹਾਂ। ਮੇਰੇ ਤਾਂ ਨਾ ਜੀ ਐਂ ਲੱਗਦਾ ਹੁੰਦਾ ਵੀ ਮੈਨੂੰ ਨਾ ਮੇਰੇ ਗਲ 'ਚ ਫਸ ਜਾਂਦੀ ਹੈ ਸੁੱਕੀ ਸਬਜ਼ੀ ਕੱਲੀ।
ਫੁਲਕਾ ਆਪਣਾ ਬਣਾ ਕੇ ਜਾਂਦੀ ਆ ਮਨਦੀਪ। ਹੁਣ ਆਪਾਂ ਗੇੜਾ ਦੇ ਦਿੰਨੇ ਆ ਇਹਨੂੰ, ਮਾਈਕ੍ਰੋਵੇਵ 'ਚ ਗਰਮ ਕਰ ਦਿੰਨੇ ਆ। ਬੈਕ ਪੇਨ ਦੀ ਪ੍ਰੋਬਲਮ ਆਪਾਂ ਨੂੰ ਹੋ ਗਈ ਸੀ, ਹਜੇ ਵੀ ਚੱਲ ਰਹੀ ਹੈ, ਪ੍ਰੋਪਰ ਠੀਕ ਨਹੀਂ ਹੋਈ ਹਜੇ। ਤੇ ਸੁਖਵਿੰਦਰ ਭੈਣ ਨੇ ਇੱਕ ਦੋ ਮੈਸੇਜ ਪਾਏ ਸੀਗੇ, thank you Sukhwinder ਭੈਣ। ਉਹਨਾਂ ਨੇ ਮੈਨੂੰ ਐਕਸਰਸਾਈਜ਼ ਦੱਸੀ ਸੀ। ਐਕਚੁਅਲੀ ਪਤਾ ਕੀ ਹੈ ਜੀ, ਜਦੋਂ ਪੇਨ ਹੁੰਦੀ ਹੈ ਨਾ ਉਦੋਂ ਐਕਸਰਸਾਈਜ਼ ਨਹੀਂ ਹੁੰਦੀ ਔਰ ਉਦੋਂ ਕਰਨੀ ਵੀ ਨਹੀਂ ਚਾਹੀਦੀ। ਜਦੋਂ ਥੋੜ੍ਹੀ ਠੀਕ ਹੋਊਗੀ ਨਾ ਉਦੋਂ ਹੀ ਐਕਸਰਸਾਈਜ਼ ਕਰ ਸਕਦੇ ਹਾਂ। ਤੇ ਹੁਣ ਐਕਸਰਸਾਈਜ਼ ਹੁੰਦੀ ਨਹੀਂ ਹੈਗੀ ਹਜੇ। ਤੇ ਅੱਜ ਵੀ ਮੇਰੇ ਪੇਨ ਹੈਗਾ ਸੀਗਾ, ਪ੍ਰੋਪਰ ਠੀਕ ਨਹੀਂ ਹੈਗੀ, ਤੇ ਬਸ ਇੱਕ ਅੱਧੇ ਦਿਨ 'ਚ ਠੀਕ ਹੋ ਜਾਊਗੀ, ਉਸ ਤੋਂ ਬਾਅਦ ਆਪਾਂ ਐਕਸਰਸਾਈਜ਼ ਕਰਾਂਗੇ। Thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨਾ ਧਿਆਨ ਰੱਖਦੇ ਹੋ ਤੁਸੀਂ, ਐਡਵਾਈਜ਼ ਕਰਦੇ ਹੋ। ਤੇ ਪਰ ਕਰਾਂਗੇ ਐਕਸਰਸਾਈਜ਼ ਆਪਾਂ ਥੋੜ੍ਹਾ ਇੱਕ ਅੱਧਾ ਦਿਨ ਰੁਕ ਕੇ, ਠੀਕ ਹੈ ਜੀ। ਇਹ ਨਾ ਐਕਚੁਅਲੀ ਬਸ ਉਹ ਘੜਾ ਚੱਕ ਲਿਆ ਮੈਂ, ਘੜਾ ਚੱਕਣ ਦੇ ਨਾਲ ਹੀ ਮੇਰੇ ਇੰਨਾ ਸਾਰਾ ਪੇਨ ਹੋਇਆ, ਮੈਂ ਬਹੁਤ ਪਛਤਾਈ ਬਾਅਦ 'ਚ ਵੀ ਕਾਹਨੂੰ ਭਾਰ ਚੱਕਣਾ ਸੀ, ਹੁਣ ਉਹੋ ਜਿਹੇ ਸਰੀਰ ਨਹੀਂ ਰਹਿ ਗਏ। ਲਓ ਜੀ, ਆਪਾਂ ਸਵੇਰੇ ਵੀ ਮੈਂ ਜਦੋਂ ਵਲੌਗ ਸ਼ੁਰੂ ਕਰਿਆ ਸੀ, ਮੈਂ ਤੁਹਾਨੂੰ ਇਹੀ ਕਿਹਾ ਸੀ ਕਿ ਕੰਮ ਦੀ ਕਮੀ ਨਹੀਂ ਹੈਗੀ, ਜਿਨ੍ਹਾਂ ਨੇ ਕਰਨਾ ਨਾ ਉਹਨਾਂ ਲਈ ਕੰਮ ਦੀ ਕਮੀ ਨਹੀਂ ਹੈਗੀ, ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਲਈ ਕਿਤੇ ਵੀ ਕੰਮ ਨਹੀਂ ਹੈਗਾ। ਸੋ ਹੁਣ ਤੁਸੀਂ ਮੈਨੂੰ ਹੀ ਦੇਖ ਲਓ, ਮੈਂ ਸਾਰਾ ਦਿਨ ਅੱਡੀ ਨਹੀਂ ਲੱਗਦੀ ਹੈਗੀ ਕਿਤੇ, ਹੈ ਨਾ, ਪੂਰਾ ਦਿਨ ਮੈਂ ਬਿਜ਼ੀ ਰਹਿੰਦੀ ਹਾਂ। ਤੇ ਜੇ ਨਾ ਕਰਨਾ ਹੋਵੇ ਤਾਂ ਬੇਸ਼ੱਕ ਕੁਛ ਵੀ ਨਾ ਕਰਾਂ, ਬਸ ਜੋਬ ਕਰਾਂ ਤੇ ਆ ਕੇ ਬੈਠ ਜਾਵਾਂ, ਫਿਰ ਟਾਈਮ ਨਹੀਂ ਲੱਗਦਾ ਹੈਗਾ। ਟਾਈਮ ਕੱਢਣ ਵਾਸਤੇ ਕੁਛ ਨਾ ਕੁਛ ਆਪਣੇ ਆਪ ਨੂੰ ਰੁਝੇਵਾਂ ਜਿਹੜਾ ਜ਼ਰੂਰ ਬਣਾਉਣਾ ਪੈਂਦਾ। ਬਹੁਤ ਸਾਰੀਆਂ ਭੈਣਾਂ ਨੇ ਜਿਹੜੀਆਂ ਵਿਚਾਰੀਆਂ ਬਹੁਤ ਜ਼ਿਆਦਾ ਦੁਖੀ ਨੇ, ਮੇਰੇ ਤੋਂ ਵੀ ਜ਼ਿਆਦਾ ਦੁਖੀ ਨੇ, ਹੈ ਨਾ। ਦੁੱਖ ਵੱਡੇ ਵੱਡੇ ਦੁਨੀਆ ਚੱਕੀ ਫਿਰਦੀ ਹੈ। ਅੱਜ ਵੀ ਇੱਕ ਭੈਣ ਦਾ ਫੋਨ ਆਇਆ ਸੀ, ਫਿਰ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ, ਇੰਨੀ ਸੈਟਿਸਫੈਕਸ਼ਨ ਹੁੰਦੀ ਹੈ ਜਦੋਂ ਭੈਣਾਂ ਕਹਿੰਦੀਆਂ ਨੇ ਕਿ ਅਸੀਂ ਤੁਹਾਡਾ ਕਿਵੇਂ ਧੰਨਵਾਦ ਕਰੀਏ ਕਿ ਤੁਸੀਂ ਸਾਨੂੰ ਮੰਜੇ 'ਚ ਉੱਠਣ ਜੋਗੇ ਕਰਤਾ, ਹੈ ਨਾ, ਵੀ ਤੁਹਾਨੂੰ ਦੇਖ ਦੇਖ ਕੇ ਅਸੀਂ ਵੀ ਉੱਠਣ ਲੱਗ ਗਏ। ਸੋ ਉੱਠਣਾ ਭੈਣੋ ਬਹੁਤ ਜ਼ਰੂਰੀ ਹੈ, ਡਿੱਗ ਕੇ ਕੁਛ ਬਣਦਾ ਨਹੀਂ। ਜੇ ਆਪਣੇ ਗਏ ਵਾਪਸ ਮੁੜਦੇ ਹੋਣ, ਸਾਡੇ ਬੈਠਣ ਨਾਲ, ਰੋਣ ਨਾਲ, ਹੈ ਨਾ, ਡਿੱਗਣ ਨਾਲ ਜੇ ਵਾਪਸ ਮੁੜਦੇ ਹੋਣ ਤਾਂ ਆਪਾਂ ਵੀ ਨਾ ਉੱਠੀਏ, ਮੰਜੇ 'ਚ ਰੋਈ ਜਾਈਏ। ਪਰ ਇਹਨਾਂ ਚੀਜ਼ਾਂ ਦਾ ਜਦੋਂ ਹੁਣ ਕੋਈ ਫਾਇਦਾ ਹੀ ਨਹੀਂ ਹੈਗਾ। ਸੋ ਜੋ ਆਪਣੇ ਕੋਲ ਬਚਿਆ ਹੈਗਾ ਉਹਨੂੰ ਸੰਭਾਲਣਾ ਜ਼ਰੂਰੀ ਹੈ। ਜੋ ਹੱਥੋਂ ਨਿਕਲ ਗਿਆ ਉਹਨਾਂ ਦੀਆਂ ਤਾਂ ਬਸ ਯਾਦਾਂ ਹੀ ਨੇ ਜੀ ਹੁਣ। ਤੇ ਇਸ ਕਰਕੇ ਇਹ ਸੋਚ ਕੇ ਮਨ ਸਮਝਾ ਲਈਦਾ। ਸੋ ਮਨ ਸਮਝਾਉਣਾ ਬਹੁਤ ਜ਼ਰੂਰੀ ਹੁੰਦਾ ਹੈ, ਹਨਾ।
ਜੇ ਆਪਾਂ ਸਾਰਾ ਦਿਨ ਰੋਈ ਜਾਵਾਂਗੇ ਤੇ ਫਿਰ ਆਪਣੇ ਬੱਚੇ ਕੀ ਕਰਨਗੇ? ਇਸ ਕਰਕੇ ਆਪਦੇ ਆਪ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਲਓ ਜੀ, ਮੈਂ ਲੈ ਕੇ ਜਾਨੀ ਆ ਫੁਲਕਾ ਅੰਦਰ ਤੇ ਫਿਰ ਲੈ ਜਾਨੀ ਆ ਪਲੇਟਾਂ ਰੱਖਿਆ ਵਾ। ਲਓ ਜੀ, ਪਲੇਟਾਂ ਮੈਂ ਰੱਖਿਆ ਹੀ ਤੇ ਲੈ ਚੱਲੀ ਹੁਣ ਰੋਟੀਆਂ ਦਾ ਡੱਬਾ। ਰੋਟੀ ਹੁਣ ਮੈਂ ਖਾਣੀ ਆ ਤੇ ਹੁਣ ਆਪਾਂ ਫਿਰ ਕੱਲ ਨੂੰ ਹੀ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।